ਕਰ ਅੱਗੇ।
ਹਾਂਜੀ ਵਾ ਪਟਿਆਲੇ ਭਾਜੀ।
ਕਿੱਥੋਂ ਜੀ?
ਦੋ ਸੌ ਰੁਪਿਆ ਟੈਕਸੀ ਰੂਟ ਲੱਗਾ ਜੀ।
ਦੋ ਸੌ ਰੁਪਏ ਟੈਕਸੀ ਦਾ ਜੀ, ਪੁਲ ਦੀ ਪਰਚੀ ਹੈ।
ਠੀਕ ਹੈ ਜੀ, ਪੁਲ ਦੀ ਪਰਚੀ ਹੈ ਜੀ। ਸਾਡੇ ਪਿੰਡ ਦੀ ਪ੍ਰਾਪਰਟੀ ਹੈ ਕਿ ਸਰਕਾਰੀ ਪ੍ਰਾਪਰਟੀ ਨਹੀਂ ਹੈ।
ਦੇਖੀ ਲੰਘ ਜਾਣਾ।
ਆਹ ਕਰ ਲਓ ਇੱਧਰ
ਕਮਾਲ ਹੈ ਯਾਰ।
ਓਏ ਆਪਣੀ ਪਲੇਟ ਨੂੰ।
ਲੈ ਲਈਏ, ਉਹ ਲੈ ਰਿਹਾ।
ਹਾਂਜੀ, ਪਰਚੀ ਜੀ, ਦੋ ਸੌ ਰੁਪਏ ਪਰਚੀ ਹੈ ਜੀ, ਪੰਚਾਇਤ ਨੇ ਲਾਈ ਹੈ।
ਦੱਸੋ ਮਹਾਰਾਜ। ਕਮਾਲ ਹੈ ਯਾਰ ਮਹਾਰਾਜ, ਇਹਦਾ ਰੋਜ਼ ਨਿਕਲਣਾ ਰਸਤਾ ਹੈ ਨਾ, ਅਸੀਂ
ਕੱਢ ਕੱਢ ਜਲਦੀ
ਅੱਜ
ਦਿੰਦੇ ਹੀ ਰਹਿ ਜਾਂਗੇ।
ਕੱਢ ਫਿਰ।
ਸ਼ਾਮ ਤੋਂ ਲੱਗੀ ਭਾਈ ਪੰਜ ਵਜੇ ਤੋਂ।
ਨਹੀਂ, ਕਿੰਨੇ ਕੁ ਟਾਈਮ ਤੱਕ ਲੱਗੂਗੀ ਜੀ?
ਇਹ ਵੈਕ ਮਤਲਬ ਚੱਲ ਚੱਲ ਹੀ ਰਹੀ ਹੈ,
ਉਹ ਇਸ ਤਾਂ ਮਹਾਰਾਜ ਦਿਨ ਚ
ਕੱਲ ਮੁੰਡੇ ਦੀ ਲੱਤਾਂ
ਕੰਟੀਨਿਊ ਚੱਲੂਗੀ।
ਦੋ, ਮਹਾਰਾਜ ਅਸੀਂ ਦੋ ਦਿਨ ਦੋ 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 ਦਿਨ
ਤੋੜਦੀਆਂ ਇੱਥੇ ਯਾਰ ਬੱਸ ਵਾਲਿਆਂ ਨੇ। ਨਹੀਂ
ਨਹੀਂ ਜੀ ਨਹੀਂ, ਵਾਪਸ
ਨਿਕਲਣਾ
ਨਹੀਂ, ਧੋਖੇ ਦੀ ਗੱਲ।
ਕਰੋ, ਵਾਪਸ ਕਰੋ, ਨਹੀਂ ਤਾਂ ਜਾਓ ਆਪਣਾ।
ਹੁੰਦਾ ਅਸੀਂ।
ਜੇ ਭਾਈ ਸਾਹਿਬ ਪੰਚਾਇਤ ਨੇ ਲਾਇਆ ਤਾਂ ਹੀ ਪਿੰਡ ਦੇ ਨੇੜੇ ਲੱਗੇ।
ਮਹਾਰਾਜ ਆਪਣੇ ਇਲਾਕੇ ਦੇ ਬੰਦਿਆਂ ਨਾਲ ਐ ਕਰੋਗੇ ਫਿਰ ਕੀ ਬਣੂਗੇ ਯਾਰ?
ਭਾਈ ਸਾਹਿਬ ਇਹ ਲੋਕਲ ਹੈ, ਦਸ ਕਿਲੋਮੀਟਰ ਦੇ ਮੀਟਰ, ਪੰਜ ਕਿਲੋਮੀਟਰ ਦੇ ਏਰੀਆ ਚੱਲਦਾ ਬਈ, ਇੱਥੇ ਜ਼ਿਆਦਾ ਨਹੀਂ ਹੈ।
ਯਾਰ ਮਹਾਰਾਜ ਜ਼ਿਲ੍ਹਾ ਤਾਂ ਪਟਿਆਲਾ ਹੀ ਲੱਗਦਾ ਹੈ ਜਾਂ ਜ਼ਿਲ੍ਹਾ ਵੀ ਅੰਬਾਲਾ ਲੱਗਦਾ ਇਹਨੂੰ।
ਨਹੀਂ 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 ਜੀ ਨਹੀਂ, ਵਾਪਸ ਕਰ ਲਓ ਫਿਰ, ਬੈਕ ਕਰ ਲਓ ਤੁਸੀਂ ਸਾਨੂੰ ਤਾਂ ਲੜਦੇ ਪਏ ਸਾਡੇ ਨਾਲ।
ਫਿਰ ਆਹ ਕੀ ਗੱਲ ਬਣੀ ਮਹਾਰਾਜ ਯਾਰ? ਮਹਾਰਾਜ ਹੁਣ ਮੈਂ ਯਾਰ ਬਾਈ ਮੈਂ ਆਪ ਡਰਾਈਵਰ ਆ ਯਾਰ, ਇਹ ਕੋਈ ਗੱਲ ਥੋੜੀ ਆ ਯਾਰ।
ਸਵੇਰੇ ਆ ਜਾਓ, ਪੰਚਾਇਤ ਨਾਲ ਗੱਲ ਕਰ ਲਈ, ਜੋ ਗੱਲ ਹੈ। ਤੇ ਬਾਈ ਜੀ ਗੱਲ ਸੁਣੋ,
ਮੈਂ ਕਿੱਥੋਂ ਦਊਂਗਾ ਯਾਰ? ਪਰਚੀ ਕਿਹੜੀ ਦੇ ਰਹੇ ਹੋ ਤੁਸੀਂ? ਦੇ ਰਹੇ ਹੋ ਪਰਚੀ ਕੋਈ?
ਪਰਚੀ ਜਦੋਂ ਪਿੰਡ ਦੇ ਨੇੜੇ ਲਾਈ ਹੋਈ ਅਸੀਂ।
ਨਹੀਂ, ਤੁਸੀਂ ਰਜਿਸਟਰਡ ਪਰਚੀ ਦੇ ਰਹੇ ਹੋ ਭਾਜੀ, ਮੈਂ ਵੀ ਤਾਂ ਮਾਲਕ ਨੂੰ।
ਯਾਰ ਗੱਲ ਸੁਣੋ ਇੱਕ ਮਿੰਟ, ਜਦੋਂ ਇਹ ਪਿੰਡ ਦੇ ਨੇੜੇ ਲਾਈ ਹੋਈ ਹੈ, ਜੇ ਲਾਣੀ ਹੁੰਦੀ ਕਿਹੜਾ ਗੁੰਡਾ ਪਾਲਟ ਗੁੰਡਾ ਟੈਕਸ ਲੈਂਦੇ ਹੁੰਦੇ।
ਭਾਈ ਮੇਰੀ ਗੱਲ ਤਾਂ ਸੁਣੋ
ਦੋ ਸੌ ਰੁਪਏ ਕੱਟੋ
ਇਹ ਸਰਪੰਚ ਸਾਹਿਬ ਨੇ,
ਭਾਜੀ, ਮੈਂ ਵੀ ਤਾਂ ਮਾਲਕ ਨੂੰ
ਪੁਲ ਵਾਸਤੇ।
ਸਰਪੰਚ ਸਾਹਿਬ ਨੇ।
ਦਿਖਾਣੀ ਆ ਪਰਚੀ।
ਯਾਰ ਤੂੰ ਮੈਂ ਮਾਲਕ ਨੂੰ ਦਿਖਾਏਗਾ, ਲੈ ਗੂਗਲ ਪੇ ਕਰ, ਕਰ ਗੂਗਲ ਪੇ, ਲੈ ਮਾਲਕ ਨੂੰ ਦਿਖਾ ਦੇ। ਓ ਇਧਰ ਆ, ਆ ਇਹਨੂੰ ਦੇ ਨੰਬਰ, ਗੂਗਲ ਪੇ ਕਰੇਗਾ, ਮਾਲਕ ਨੂੰ ਦਿਖਾ ਲੇਗਾ। ਕਰ ਗੂਗਲ ਪੇ, ਕਰ ਗੂਗਲ ਪੇ, ਕਰ ਕਰ ਗੂਗਲ ਪੇ।
ਓਏ
ਨਹੀਂ ਯਾਰ ਵੀਰੇ, ਕੈਸ਼ ਯਾਰ, ਇਹਨਾਂ ਨੂੰ ਮੱਥਾ ਡਾਮੇ ਯਾਰ।
ਕੈਸ਼ ਦੇ ਓਏ।
ਪਰ ਮਹਾਰਾਜ ਇਹ ਚੰਗੀ ਗੱਲ ਨਹੀਂ ਹੈਗੀ ਜੀ।
ਹਾਂ, ਚੰਗੀ ਨਹੀਂ, ਫਿਰ ਉਧਰੋਂ ਲੰਘ ਜਾਓ, ਫਿਰ ਬਾਰਡਰ ਬੰਦ।
ਮਹਾਰਾਜ ਬਾਰਡਰ ਵੀ ਬੰਦ ਕੀਤੇ ਹੋਏ ਨੇ, ਕਿੱਧਰ ਨੂੰ ਜਾਈਏ?
ਫਿਰ ਅਸੀਂ ਸਾਡਾ ਪੁਲ ਆਹ ਸਾਰਾ ਤੋੜਤਾ ਤੇ ਇਹ ਤਾਂ ਜ਼ਿੰਮੇਵਾਰ ਕੌਣ ਹੈ?
ਡਰਾਈਵਰ ਬੰਦਾ ਕੀ ਕਰੇ? ਅਸੀਂ ਤੋੜਿਆ ਮਹਾਰਾਜ?
ਕਿਸੇ ਨੇ ਤਾਂ ਤੋੜਿਆ।
ਯਾਰ ਲੋਕਲ ਗੱਡੀਆਂ ਤੋਂ ਵੀ ਮਹਾਰਾਜ ਤੁਸੀਂ ਪੈਸੇ ਲਓ, ਪੈਸਿਆਂ ਦਾ ਕੋਈ ਚੱਕਰ ਨਹੀਂ, ਪਰ ਮਹਾਰਾਜ ਇਹ ਗੱਲ ਸਹੀ ਨਹੀਂ ਹੈਗੀ। ਦਿਓ ਯਾਰ ਪੈਸੇ ਭਾਜੀ।
ਕਾਹਦੀ ਗੱਲ ਨਹੀਂ ਸਹੀ ਭਰਾ?
ਤੁਹਾਡੇ ਫਿਰ ਦਿੰਦੇ ਨਹੀਂ ਤੁਸੀਂ ਉੱਤੇ।
ਭਾਜੀ ਯਾਰ ਆਪਣੀ ਯਾਰ ਸ਼ਹਿਰ ਦੀ ਗੱਡੀਆਂ ਭਾਜੀ ਯਾਰ ਅਸੀਂ।
ਕਾਹਦੀ ਗੱਲ ਸਹੀ ਨਹੀਂ?
ਉਹ ਨਹੀਂ, ਟੂਲ ਤੇ ਤੁਸੀਂ ਦੇ ਕੇ ਨਹੀਂ ਲੈਂਦੇ।
ਨਹੀਂ, ਪਹਿਲਾਂ ਮੈਨੂੰ ਐ ਦੱਸ, ਇਹ ਲੋਕਲ ਭੂਲਾ?
ਭਾਜੀ ਮੈਨੂੰ ਪਰਚੀ ਤਾਂ ਦਿਓ ਫਿਰ।
ਕੋਈ ਪਰਚੀ ਨਹੀਂ ਸਾਡੀ,
ਇਹ ਕੀ ਗੱਲ ਬਣੀ?
ਇਹ ਲੋਕਲ ਭੂਲਾ।
ਪਾ ਲਾਂਗੇ ਲੋਕਲ ਪਰਚੀ ਕਾਹਦੀ ਲੋਕਲ?
ਤੂੰ ਪਰਚੀ ਤਾਂ ਦਿਓ ਸਾਨੂੰ।
ਅਸੀਂ ਕਿਹੜਾ ਗੁੰਡਾ ਟੈਕਸ ਕਰ ਰਹੇ ਹਾਂ?
ਮੈਂ ਹੋਰ ਕੀ ਭਾਜੀ ਇਹ ਬਾ ਫਿਰ ਠੀਕ ਆ, ਗੱਲ ਹੀ ਖਤਮ ਆ।
ਗੁੰਡੇ ਹੀ ਲਾ ਲਾ ਯਾਰ ਬਸ, ਆਹ ਤੂੰ ਗੂਗਲ ਕਰ ਦੇ, ਗੁੰਡੇ ਹੀ ਲਾ ਲਾ ਬਸ।
ਬਾ ਗੱਲ ਹੀ ਖਤਮ ਆ।
ਮੈਂ ਗੱਲ ਖਤਮ ਹੈ। ਬਿਹਾਰ ਚ ਦਿੰਦੇ ਨਹੀਂ ਹੈਗੇ।
ਬਿਹਾਰ ਕੌਣ ਦਿੰਦਾ ਮਹਾਰਾਜ?
ਆ ਦੇ ਅੱਲਾ ਦਾ ਕਿੰਨੇ ਆਏ ਨੇ। ਚਲੋ।
ਸਾਹਿਬ ਸਰ ਨਾਨਕ ਸਿੰਘ ਜੀ ਦੀ ਦਿਸ਼ਾ ਨਿਰਦੇਸ਼ਾਂ ਹੇਠ ਕੱਲ੍ਹ ਮਿਤੀ ਸੋਲਾਂ ਇੱਕ ਦੋ ਹਜ਼ਾਰ ਪੱਚੀ ਨੂੰ ਮਾੜੇ ਅਨਸਰਾਂ ਨੂੰ ਨੱਥ ਪਾਈ ਗਈ, ਜੋ ਏਐਸਆਈ ਅੰਗਰੇਜ਼ ਸਿੰਘ ਥਾਣਾ ਜੁਲਕਾ ਨੂੰ ਇਤਲਾਹ ਮਿਲੀ ਕਿ ਬਲਜਿੰਦਰ ਸਿੰਘ ਬੱਖੂ, ਹਰਮਨਪ੍ਰੀਤ ਅਤੇ ਉਸ ਦੇ ਸਾਥੀ ਆਪਣੇ ਵੱਲੋਂ ਜਾਅਲੀ ਪਰਚੀਆਂ ਤਿਆਰ ਕਰਕੇ ਘੱਗਰ ਪੁਲ ਤੇ ਲੋਕਾਂ ਨੂੰ ਲੁੱਟ ਰਹੇ ਨੇ, ਗੁੰਮਰਾਹ ਕਰਕੇ ਉਹਨਾਂ ਤੋਂ ਜਬਰਨ ਵਸੂਲੀ ਕਰ ਰਹੇ ਹਨ ਜਬਰਨ ਵਸੂਲੀ ਕਰ ਰਹੇ ਹਨ ਤੇ ਜਿਨ੍ਹਾਂ ਦੇ ਖਿਲਾਫ ਕੱਲ੍ਹ ਮੁਕੱਦਮਾ ਨੰਬਰ ਪੰਜ ਅੰਡਰ ਸੈਕਸ਼ਨ ਤਿੰਨ ਸੌ ਅੱਠ ਜਿਮਨ ਦੋ ਬੀਐਨਐਸ ਥਾਣਾ ਜੁਲਕਾ ਦਰਜ ਕੀਤਾ ਗਿਆ, ਜਿਸ ਦੀ ਤਫਤੀਸ਼ ਜਾਰੀ ਹੈ।